Welcome ਦੋਸਤੋ, ਮੈਂ ਤਰੁਣ ਰਾਜਪੂਤ ਤੁਹਾਡਾ welcome ਕਰਦਾ ਤੁਹਾਡੇ ਆਪ ਦੇ ਆਪਣੇ ਚੈਨਲ 'ਚ। ਇੱਥੇ ਦੋਸਤੋ ਮੈਂ ਗੱਲ ਕਰਨ ਵਾਲਾ ਜੀ ਬੀਬੀ ਰਜਨੀ ਦੇ ਡੇ ਅੱਠ ਬਾਰੇ। ਦੋਸਤੋ, ਸੱਤ ਦਿਨ ਕੰਪਲੀਟ ਹੋ ਚੁੱਕੀ ਹੈ ਮੂਵੀ ਰਿਲੀਜ਼ ਹੋਈ ਨੂੰ। ਸੋ ਡੇ ਕੱਲ੍ਹ ਅੱਠਵਾਂ ਆ। ਸੋ ਅੱਠਵੇਂ ਦਿਨ ਜਾਣੀ ਕਿ ਫਰਾਈਡੇ ਵਾਲੇ ਦਿਨ ਕਿੰਨੀ ਕਮਾਈ ਕਰਦੀ ਨਜ਼ਰ ਆਊਗੀ? ਸੋ ਗਾਇਜ਼, ਅੱਜ ਜਾਣੀ ਕਿ ਸੱਤਵੇਂ ਦੇ ਜੋ ਕਲੈਕਸ਼ਨ ਨਿਕਲ ਕੇ ਸਾਹਮਣੇ ਆ ਰਿਹਾ ਆ, ਹੁਣ ਜਾਣੀ ਕਿ ਨੌਂ ਵਜੇ ਤੱਕ ਦਾ ਜੋ ਕਲੈਕਸ਼ਨ ਨਿਕਲ ਕੇ ਸਾਹਮਣੇ ਆ ਰਿਹਾ ਦੋਸਤੋ, ਹੈਰਤ ਅੰਗੇਜ਼ ਕਰਨ ਵਾਲਾ ਆ। ਇੱਕ ਹੁੰਦਾ ਕਿ ਮੂਵੀ ਜਦੋਂ ਆਪਣੇ ਸ਼ੁਰੂਆਤੀ ਤੌਰ 'ਤੇ ਸਟਾਰਟਿੰਗ ਫੜਦੀ ਆ ਅਤੇ ਰਫਤਾਰ ਹੌਲੀ ਹੌਲੀ ਫੜਦੀ ਅਤੇ ਦੂਜੇ ਤੀਜੇ ਦਿਨ ਜਾ ਕੇ ਡਾਊਨ ਹੋ ਜਾਂਦੀ ਆ, ਪਰ ਇਹ ਮੂਵੀ ਦੋਸਤੋ ਆਪਣੇ ਰਫਤਾਰ ਤੋਂ ਉਲਟ ਚੱਲੀ ਆ। ਇਹਨੇ ਡਾਊਨ ਹੋਣ ਤੋਂ ਸ਼ੁਰੂਆਤ ਕੀਤੀ ਅਤੇ ਹੁਣ ਪਿਕਅਪ ਵਧੀਆ ਫੜ ਰਹੀ ਆ। ਸੋ ਇਹ ਮੂਵੀ ਦੋਸਤੋ ਆਪਣੇ ਅੱਜ ਡੇ ਸੱਤਵੇਂ ਦਿਨ ਯਾਨੀ ਕਿ ਨੌਂ ਵਜੇ ਤੱਕ ਇਹ ਮੂਵੀ ਤਕਰੀਬਨ ਤਕਰੀਬਨ ਪਚਾਨਵੇਂ ਲੱਖ ਦੋਸਤੋ ਕਮਾਉਂਦੀ ਹੋਈ ਨਜ਼ਰ ਆ ਰਹੀ ਆ ਥਰਸਡੇ ਨੂੰ ਦੋਸਤੋ, ਪਚਾਨਵੇਂ ਲੱਖ। ਸੋ ਰਾਤ ਦੇ ਸ਼ੋਅ ਜੇਕਰ ਆਪਾਂ ਗੱਲ ਕਰੀਏ, ਉਹਨਾਂ ਦੇ ਸ਼ੋਅ ਤੋਂ ਬਾਅਦ ਦੋਸਤੋ ਇੱਕ ਕਰੋੜ ਦਸ ਲੱਖ ਤੋਂ ਵੀ ਉੱਪਰ ਆ ਸਕਦਾ ਆ ਜੋ ਮਾਮਲਾ ਆ। ਆਫੀਸ਼ੀਅਲੀ ਸਵੇਰੇ ਪਤਾ ਚੱਲ ਜੂਗਾ, ਇੱਕ ਵੀਡੀਓ ਆਪਾਂ ਹੋਰ ਬਣਾਵਾਂਗੇ। ਸੋ ਡੇ ਅੱਠਵੇਂ ਦੋਸਤੋ ਮੈਂ ਤੁਹਾਨੂੰ ਦੱਸਦਾ ਜਾਵਾਂ, ਜੋ ਇਹਦੀ ਐਡਵਾਂਸ ਬੁਕਿੰਗ ਆ ਤਕਰੀਬਨ ਪੰਜ ਤੋਂ ਦਸ ਲੱਖ ਰੁਪਏ ਦੀ ਐਡਵਾਂਸ ਬੁਕਿੰਗ ਹੁਣੇ ਤੱਕ ਹੁੰਦੀ ਹੋਈ ਨਜ਼ਰ ਆ ਰਹੀ ਆ। ਸੋ ਫਰਾਈਡੇ ਦੋਸਤੋ ਇਹ ਮੂਵੀ ਧਮਾਕਾ ਕਰਨ ਵਾਲੀ ਹੈ। ਸੈਚਰਡੇ ਦਿਨ ਸੰਡੇ ਦਾ ਦੋਸਤੋ ਮੈਂ ਕਹਿੰਦਾ ਦੋ ਕਰੋੜ ਤੋਂ ਉੱਪਰ ਹੀ ਸ਼ਾਇਦ ਜਾਊਗੀ। ਸੋ ਗਾਇਜ਼, ਆਪਾਂ ਇੱਥੇ ਹੁਣ ਗੱਲ ਕਰ ਲੈਂਦੇ ਆ ਗਾਂਧੀ ਤਿੰਨ ਬਾਰੇ। ਸੋ ਗਾਂਧੀ ਤਿੰਨ ਨੇ ਵੀ ਦੋਸਤੋ ਤੇਈ ਲੱਖ ਦੀ ਕਮਾਈ ਕਰ ਲਈ ਆ ਡੇ ਸੱਤਵੇਂ ਦਿਨ। ਸੋ ਅੱਠਵੇਂ ਦਿਨ ਦੋਸਤੋ ਉਹ ਜਿਹੜੀ ਮੂਵੀ ਆ ਉਹ ਵੀ ਠੀਕ ਠਾਕ ਕਮਾਉਂਦੀ ਹੋਈ ਨਜ਼ਰ ਆ ਰਹੀ ਆ। ਪੰਜਾਹ ਹਜ਼ਾਰ ਤੱਕ ਦੀ ਐਡਵਾਂਸ ਬੁਕਿੰਗ ਡੇ ਅੱਠਵੇਂ ਤੱਕ ਦੀ ਹੋ ਚੁੱਕੀ ਆ। ਸੋ ਕੱਲ੍ਹ ਤੱਕ ਦੀ ਗੱਲ ਕਰਾਂ, ਇਹ ਮੂਵੀ ਦੋਸਤੋ ਕੱਲ੍ਹ ਵੀ ਕਿਤੇ ਨਾ ਕਿਤੇ ਪੱਚੀ ਤੋਂ ਛੱਬੀ ਲੱਖ ਦੀ ਕਮਾਈ ਕਰਦੀ ਹੋਈ ਜ਼ਰੂਰ ਨਜ਼ਰ ਆਊਗੀ। ਸੋ ਸੈਚਰਡੇ ਦਿਨ ਸੰਡੇ ਨੂੰ ਵੀ ਦੋਸਤੋ ਵਧੀਆ ਮੌਕਾ ਮਿਲੂਗਾ, ਕਿਉਂਕਿ ਦੋਸਤੋ ਸ਼ੋਅ ਕਾਊਂਟ ਆ ਬੀਬੀ ਰਜਨੀ ਨੂੰ ਦਿੱਤੇ ਜਾ ਰਹੇ ਨੇ, ਸ਼ੋਅ ਵੱਧ ਗਏ ਆ। ਸੋ ਜ਼ਿਆਦਾ ਸ਼ੋਅ ਬੀਬੀ ਰਜਨੀ ਨੂੰ ਜਾ ਰਹੇ ਨੇ, ਸੋ ਗਾਂਧੀ ਨੂੰ ਘਟਾ ਦਿੱਤੇ ਗਏ ਨੇ। ਸੋ ਆਡੀਅੰਸ ਜ਼ਿਆਦਾਤਰ ਆਪਣੀ ਫੈਮਿਲੀ ਨਾਲ ਜੇਕਰ ਕੋਈ ਜੋ ਕੋਈ ਜਾਂਦਾ ਆ ਤਾਂ ਆਪਣੀ ਫੈਮਿਲੀ ਨਾਲ ਦੋਸਤੋ ਜਾਂਦਾ, ਓਬਵੀਅਸਲੀ ਗੱਲ ਹੈ। ਹੁਣ ਜੇ ਤੁਸੀਂ ਗਾਂਧੀ ਦੇਖਣ ਜਾ ਰਹੇ ਤਾਂ ਇਕੱਲੇ ਜਾਓਗੇ ਜਾਂ ਦੋਸਤ ਨਾਲ ਜਾਓਗੇ? ਸੋ ਜੇਕਰ ਮੈਂ ਆਪਣੀ ਵਾਈਫ ਨਾਲ ਜਾ ਰਿਹਾ, ਸੋ ਨਾਲ ਬੱਚੇ ਵੀ ਆ, ਸੋ ਉੱਥੇ ਵੀ ਦੋਸਤੋ ਮੈਂ ਚਾਰ ਜਾਂ ਪੰਜ ਟਿਕਟਾਂ ਲੈ ਲਊਂਗਾ। ਸੋ ਉਹਦੇ ਨਾਲ ਬਹੁਤ ਫਰਕ ਪੈਂਦਾ ਆ। ਸੋ ਐਂਡ ਗਾਇਜ਼, ਮੂਵੀ ਜ਼ਬਰਦਸਤ ਚਿਪਕ ਗਈ ਹੈ ਪੰਜਾਬੀ ਸਿਨੇਮਾ ਦੀ। ਇਹ ਬਹੁਤ ਵੱਡੀ ਇਹ ਮਾਣ ਦੀ ਗੱਲ ਹੈ ਇਹ ਮੂਵੀ ਇੱਦਾਂ ਦੀ ਬੀਬੀ ਰਜਨੀ ਜੋ ਆਈ ਹੈ, ਜੋ ਇੰਨੇ ਘੱਟ ਬਜਟ ਦੇ ਵਿੱਚ ਬਣੀ ਆ। ਸੋ ਇਹਨੇ ਪ੍ਰੋਫਿਟ ਕਾਫੀ ਵਧੀਆ ਕਮਾ ਲਿਆ। ਸੋ ਤੁਸੀਂ ਦੱਸੋ ਟੇਕ ਤੁਹਾਡਾ ਕੀ ਆ, ਤੁਸੀਂ ਟਿਕਟ ਬੁੱਕ ਕੀਤੀ ਹੈ ਕਿ ਨਹੀਂ ਕੀਤੀ ਬੀਬੀ ਰਜਨੀ ਲਈ? ਸੋ ਜਰੂਰ ਦੱਸਿਓ। So thank you.